ਕਿ ਹਾਂ, ਇਹ ਵੀ ਹੁਣ ਲਾਈਮਲਾਈਟ ਦਾ ਹਿੱਸਾ ਬਣਨ ਵਾਲਾ। ਕੋਈ ਘਰ ਡਿਸਕਸ਼ਨ ਹੋਇਆ ਸੀਗਾ? ਕੁਛ ਨਹੀਂ, ਕਿ ਬਸ ਇਦਾਂ ਹੋ ਗਿਆ?
ਅਸੀਂ ਨਾ ਭਾਜੀ ਬਹੁਤ ਚੀਜ਼ਾਂ ਇੱਦਾਂ ਬਲੀਵ ਨਹੀਂ ਕੀਤੀਆਂ ਹੈਗੀਆਂ, ਮੈਂ ਇੱਦਾਂ ਨਹੀਂ ਕੀਤੀਆਂ, ਪਲਾਨ ਨਹੀਂ ਕੀਤੀਆਂ ਹੈਗੀਆਂ। ਸੋ ਮੈਨੂੰ ਐਂ ਲੱਗਦਾ ਹੁੰਦਾ ਅਸੀਂ ਜੋ ਵੀ ਕੀਤਾ ਉਹ ਸਾਨੂੰ ਜੋ ਆਪਾਂ ਨੂੰ ਮੌਕੇ 'ਤੇ ਠੀਕ ਲੱਗਿਆ ਸੀ ਉਹ ਕਰ ਲਿਆ। ਉਦੋਂ ਜਦੋਂ ਅਰਦਾਸ ਕਰਾਂ ਫਿਲਮ ਕਰਨੀ ਸੀ, ਉਦੋਂ ਮੈਂ ਦੱਸਿਆ ਵੀ ਬੱਚਾ ਕੋਈ ਹੈ ਨਹੀਂ ਸੀ, ਸਾਨੂੰ ਲੱਗਿਆ ਕਿ ਉਹ ਕਹਿੰਦਾ ਮੇਰਾ ਟੈਸਟ ਲੈ ਲਓ, ਅਸੀਂ ਲਿਆ, ਸਾਨੂੰ ਠੀਕ ਲੱਗਿਆ, ਅਸੀਂ ਇਹਨੂੰ ਪਾ ਲਿਆ ਸੀ। ਇਹ ਸੋਚਿਆ ਹੀ ਨਹੀਂ ਕਿ ਇਹਦਾ ਪਲੱਸ ਮਾਈਨਸ ਕੀ ਹੋਊਗਾ, ਹਨਾ। ਸਗੋਂ ਤੋਂ ਜਦੋਂ ਫਿਲਮ ਆਉਣ ਵਾਲੀ ਸੀ ਉਦੋਂ ਮੈਨੂੰ ਸਟ੍ਰੈਸ ਸੀਗਾ, ਮੈਂ ਕਿਹਾ ਲੋਕੀ ਕਿਤੇ ਆਈ ਨਾ ਕਹਿਣ ਤੁਸੀਂ ਆਪਦਾ ਜਵਾਕ ਹੀ ਲੈ ਲਿਆ, ਹਨਾ। ਉਦੋਂ ਮੈਨੂੰ ਇਹ ਚੀਜ਼ ਜ਼ਰੂਰ ਸੀ, ਬਟ ਅਦਰਵਾਈਜ਼ ਮੈਨੂੰ ਕੁਝ ਬਾਹਲਾ ਉਹ ਨਹੀਂ ਸੀਗਾ, ਹਨਾ। ਤੇ ਫਿਰ ਜਦੋਂ ਦਲਜੀਤ ਉਹਨਾਂ ਨੇ ਕਿਹਾ, ਉਦੋਂ ਮੈਨੂੰ ਮਾੜਾ ਜਿਹਾ ਸੀ, ਮੈਂ ਕਿਹਾ ਯਾਰ ਇਹ ਤਾਂ ਬਹੁਤ ਵੱਡਾ ਰੋਲ ਆ, ਵੀ ਕਿਤੇ ਇਦਾਂ ਨਹੀਂ। ਉਹ ਕਹਿੰਦੇ ਭਾਜੀ ਸਾਨੂੰ ਪੂਰਾ ਕੌਨਫੀਡੈਂਸ ਆ ਇਹ ਉਹ। ਮੈਨੂੰ ਵੀ ਆ ਹੋਇਆ, ਮੈਂ ਕਿਹਾ ਯਾਰ ਇਹ ਫਿਲਮ ਥੋੜੀ ਖਰਾਬ ਕਰਨਗੇ, ਜੇ ਉਹਨਾਂ ਨੂੰ ਲੱਗਦਾ ਛਿੰਦਾ ਡਿਜ਼ਰਵਿੰਗ ਆ ਤਾਂ ਹੀ ਲੈਣਗੇ। ਤੇ ਉਹ ਚੀਜ਼ਾਂ ਕੁਦਰਤੀ ਹੁੰਦੀਆਂ ਗਈਆਂ, ਹਨਾ। ਇਸ ਫਿਲਮ ਵੇਲੇ ਅਸੀਂ ਜ਼ਰੂਰ ਮੈਨੂੰ ਐ ਸੀ, ਮੈਂ ਕਿਹਾ ਕਿਉਂਕਿ ਇਹਦੀ ਬੇਸਿਕਲੀ ਆਪਾਂ ਇਹ ਤਾਂ ਕਹਿ ਸਕਦੇ ਹਾਂ ਕਿ ਇਸ ਫਿਲਮ ਦਾ ਤਾਂ ਹੀਰੋ ਹੀ ਛਿੰਦਾ ਸੀ, ਕਿਉਂਕਿ ਬਾਕੀ ਸਾਰੇ ਕਰੈਕਟਰ ਈਵਨ ਮੈਂ ਵੀ ਅਸੀਂ ਵੀ ਬਿਹਾਈਂਡ ਸੀ ਉਹਦੇ ਤੇ, ਹਨਾ। ਮੈਨੂੰ ਸੀ, ਮੈਂ ਕਿਹਾ ਯਾਰ ਐਡਾ ਵੱਡਾ, ਬਟ ਮੈਨੂੰ ਇਹ ਸੀ ਵੀ ਇਹ ਫਿਲਮ ਜ਼ਰੂਰ ਬਣਨੀ ਚਾਹੀਦੀ ਆ ਤੇ ਇਹ ਕਰ ਸਕਦਾ, ਕਿਉਂਕਿ ਉਹੀ ਬੱਚਾ ਕਰ ਸਕਦਾ ਜਿਹਨੂੰ ਉੱਧਰਲਾ ਤੇ ਇੱਧਰਲਾ ਦੋਨੇ ਕਲਚਰ ਪਤਾ ਹੋਣ। ਔਰ ਜਦੋਂ ਇੱਥੇ ਘੁੰਮੇ ਤਾਂ ਉਹ ਲੱਗੇ ਕਿ ਹਾਂ ਥੋੜਾ ਬਾਹਰਲਾ ਨਿਆਣਾ ਹੈ, ਹਨਾ, ਔਰ ਪੰਜਾਬੀ ਵੀ ਪੂਰੀ ਆਉਂਦੀ ਹੋਵੇ।
ਬਿਲਕੁਲ।
ਸੋ ਉਹਦੇ 'ਚ ਕ੍ਰਾਈਟੇਰੀਆ 'ਚ ਫਿੱਟ ਬਹਿੰਦਾ ਸੀ। ਤੇ ਇਹ ਮੈਨੂੰ ਸੀ, ਮੈਂ ਕਿਹਾ ਯਾਰ ਕਿਉਂਕਿ ਜਿਵੇਂ ਹੁਣ ਤੁਸੀਂ ਦੇਖਿਆ ਮੈਂ ਸਕੂਲਾਂ ਵਾਲੇ ਆਪਣੇ ਬੱਚਿਆਂ ਨੂੰ ਲਿਜਾ ਕੇ ਫਿਲਮ ਦਿਖਾ ਰਹੇ ਨੇ, ਹਨਾ। ਤੇ ਮੈਨੂੰ ਐ ਮੈਂ ਕਿਹਾ ਯਾਰ ਇਹ ਸਬਜੈਕਟ ਸਾਹਮਣੇ ਆਉਣਾ ਬਹੁਤ ਜ਼ਰੂਰੀ ਆ, ਬੜਾ ਕੁਝ ਸਿੱਖਣ ਨੂੰ ਮਿਲੂ ਬੱਚਿਆਂ ਨੂੰ, ਪੇਰੈਂਟਸ ਨੂੰ, ਪੇਰੈਂਟਿੰਗ ਕੀ ਹੈ। ਮੈਂ ਵੀ ਬਹੁਤ ਸਿੱਖਿਆ ਜਦੋਂ ਆਪਾਂ ਚੀਜ਼ਾਂ ਐ ਕਰਦੇ ਹਾਂ, ਕਈ ਵਾਰੀ ਆਪਾਂ ਨੂੰ ਚੀਜ਼ਾਂ ਪਤਾ ਹੁੰਦੀਆਂ ਬਟ ਆਪਾਂ ਉਹਨਾਂ ਤੇ ਅਮਲ ਨਹੀਂ ਕਰਦੇ, ਹਨਾ। ਉਸ ਪ੍ਰੋਸੈਸ ਚੋਂ ਜਦੋਂ ਨਿਕਲਦੇ ਹੋ ਫਿਰ ਤੁਹਾਨੂੰ ਐ ਹੁੰਦਾ ਕਿ ਯਾਰ ਕਰਨਾ ਚਾਹੀਦਾ।
ਬਿਲਕੁਲ। ਲਾਈਕ ਲੇਕਿਨ ਜਦ ਬੱਚੇ ਨੂੰ ਆਪਾਂ ਬਿਜ਼ਨਸ 'ਚ ਪਾਉਂਦੇ ਆ, ਹੈ ਨਾ, ਲਾਈਕ ਅਸੀਂ ਸਾਨੂੰ ਪਤਾ ਹੈ ਤੁਸੀਂ you are very good at balancing, ਹੈ ਨਾ, ਬਟ ਫਿਰ ਵੀ ਇੱਕ ਬੱਚੇ ਦੀ ਇਨੋਸੈਂਸ ਨੂੰ ਬਣਾ ਕੇ ਰੱਖਣਾ, ਹੈ ਨਾ, ਕਿਉਂਕਿ ਆਪਾਂ ਆਪਾਂ ਨੂੰ ਪਤਾ ਹੈ ਕਿ ਤੁਸੀਂ ਸ਼ੋਹਰਤ ਦੇਖੀ ਹੈ, ਹੈ ਨਾ, ਜਿਹਨੂੰ ਆਪਾਂ ਕਹਿੰਦੇ ਆ ਕਿ ਹਾਂ ਯਾਰ ਕੀ ਸ਼ੋਹਰਤ ਕੀ ਹੈ, ਉਸ ਤੋਂ ਬਚਾ ਕੇ ਰੱਖਣਾ, ਇਨੋਸੈਂਸ ਬਣਾ ਕੇ ਰੱਖਣਾ, ਉਸ ਦੇ ਵਿੱਚ ਕਨਸਟੈਂਟ ਕਦੇ ਡਿਸਕਸ਼ਨ ਹੋਇਆ ਕਿ ਹਾਂ ਬੱਚੇ ਨੂੰ?
ਹਾਂ ਦੇਖੋ, ਉਸ ਉਸ 'ਚ ਹੋਇਆ, ਬਟ ਕੀ ਹੈ ਕਿ ਅਸੀਂ ਉਸ ਦੇ ਵਿੱਚ ਇਹਨਾਂ ਨੂੰ ਐ ਲੱਗਦਾ ਅੱਜ ਵੀ ਛਿੰਦੇ ਉਹਨਾਂ ਨੂੰ ਤਾਂ ਇਹੀ ਆ ਵੀ ਜਿਵੇਂ ਵੀ ਇੱਕ ਬੰਦਾ ਡਾਕਟਰ ਦਾ ਕੰਮ ਕਰਦਾ ਵੀ ਉਹਨੂੰ ਡਾਕਟਰ ਨੂੰ ਪੈਸੇ ਮਿਲਦੇ ਆ, ਉਵੇਂ ਮੇਰੇ ਪਾਪਾ ਐਕਟਿੰਗ ਦਾ ਕੰਮ ਕਰਦਾ, ਉਹਨੂੰ ਐਕਟਿੰਗ ਦੇ ਪੈਸੇ ਮਿਲਦੇ ਆ। ਵੀ ਜੇ ਮੈਂ ਕੱਲ੍ਹ ਨੂੰ ਐਕਟਰ ਬਣੂੰਗਾ ਤਾਂ ਮੈਨੂੰ ਸ਼ਾਇਦ ਐਕਟਰ 'ਚੋਂ ਪੈਸੇ ਮਿਲਣਗੇ, ਜੇ ਮੈਂ ਪਲੇਅਰ ਬਣੂੰਗਾ ਤਾਂ ਮੈਨੂੰ ਪਲੇਅਰ 'ਚੋਂ ਮਿਲਣਗੇ, ਮੈਂ ਪੜ੍ਹ ਕੇ ਕੁਛ ਹੋਰ ਬਣੂੰਗਾ ਤਾਂ ਮੈਨੂੰ ਹੋਰ ਮਿਲਣਗੇ। ਉਹਨਾਂ ਨੂੰ ਹਾਲੇ ਉਹੀ ਲੱਗਦਾ, ਹਾਲੇ ਉਹਨਾਂ ਨੂੰ ਇਹ ਨਹੀਂ ਲੱਗਦਾ
ਇਹਦੇ ਇਹਦੇ ਪਲੱਸ ਮਾਈਨਸਸ ਜਾਂ ਇਹਦੇ ਨਾਲ ਕਿੰਨਾ ਕੁਛ ਆਉਂਦਾ ਆ, ਹਾਂ ਹਜੇ ਨਹੀਂ ਪਤਾ।
ਈਵਨ ਤੁਸੀਂ ਬਲੀਵ ਕਰਿਓ ਜਿੱਦਣ ਇਹ ਉੱਥੇ ਗਿਆ ਵਾ ਤੇ ਚਲੇ ਗਿਆ, ਆਪਦਾ ਸਕੂਲ ਸ਼ੁਰੂ ਹੋ ਗਿਆ, ਤੇ ਇਹਨੂੰ ਤਾਂ ਇਹ ਵੀ ਨਹੀਂ ਸੀ ਫਰਾਈਡੇ ਨੂੰ, ਕਿਉਂਕਿ ਜਿੱਦਣ ਫਿਲਮ ਰਿਲੀਜ਼ ਹੋਈ ਆ ਇਹਨਾਂ ਨੇ ਉਸੇ ਦਿਨ ਫਿਲਮ ਦੇਖੀ ਆ, ਤੇ ਇਹਨੇ ਵੀ ਜਾ ਕੇ ਉਸੇ ਦਿਨ ਦੇਖੀ ਆ, ਤੇ ਇਹਨੂੰ ਤਾਂ ਪਤਾ ਵੀ ਨਹੀਂ ਸੀਗਾ ਵੀ ਭੁੱਲ ਹੀ ਗਿਆ ਸੀ ਇਹ ਤਾਂ।
ਹਾਂ,
ਸਵੇਰੇ ਆ ਮਤਲਬ ਇਹਨੂੰ ਦੱਸਿਆ ਵੀ ਅੱਜ ਆਪਾਂ ਸ਼ਾਮ ਨੂੰ ਫਿਲਮ ਦੇਖਣੀ ਆ, ਉਹ ਕਹਿੰਦਾ ਵੀ ਹਾਂ ਅੱਜ ਫਿਲਮ ਦੇਖਣੀ ਆ, ਹਨਾ। ਇਹਦੇ ਨਾਲ ਦੇ ਫਰੈਂਡ ਫਰੁੰਡਾਂ ਨੂੰ ਵੀ ਇਨਵਾਈਟ ਕੀਤਾ ਸੀਗਾ, ਹਨਾ, ਅਸੀਂ ਕਿਹਾ ਉਹ ਵੀ ਸਾਰੇ ਜਾਣਗੇ, ਹਨਾ। ਤੇ ਨੈਕਸਟ ਡੇ ਸੈਟਰਡੇ ਤੋਂ ਇਹਨੇ ਫਿਲਮ ਪਹਿਲਾਂ ਇੱਕ ਵਾਰੀ ਥੋੜੀ ਥੋੜੀ ਕਰਕੇ ਦੇਖੀ ਹੋਈ ਸੀ ਜਿਵੇਂ ਡਬਿੰਗ ਵੇਲੇ, ਸੈਟਰਡੇ ਤੋਂ ਇਹਨੂੰ ਫੇਰ ਨਹੀਂ ਕੁਝ ਪਤਾ, ਇਹਨੂੰ ਤਾਂ ਤੈਨੂੰ ਥੋੜੀ ਪਤਾ ਵੀ ਮੇਰੀ ਫਿਲਮ ਚੱਲ ਰਹੀ ਹੈ
ਚੱਲ ਰਹੀ ਹੈ ਕੀ ਹੈ। ਹਾਂ, ਮੈਂ ਮੈਂ ਦੇਖਿਆ ਤੁਸੀਂ ਇੱਕ ਵਾਰ ਸ਼ਿੰਦੇ ਨੂੰ ਲੈ ਕੇ ਆਏ ਸੀ, ਉਸ ਟਾਈਮ ਮੇਰੇ ਖਿਆਲ ਆਪਾਂ ਕੁਝ ਲੋਕਾਂ ਨੇ ਗੱਲਾਂ ਕੀਤੀਆਂ, ਥੋੜਾ ਜਿਹਾ ਗਿਆ, ਉਸ ਤੋਂ ਬਾਅਦ ਤਾਂ ਸ਼ਿੰਦਾ ਆਇਆ ਵੀ ਨਹੀਂ ਪ੍ਰੋਮੋਸ਼ਨਸ ਤੇ।